ਨਿਰਮਲ ਸਿੰਘ 5-6 ਸਾਲਾਂ ਤੋਂ ਸੰਗਲ ਨਾਲ ਬੱਝਾ ਹੋਇਆ। 9ਵੀਂ ਕਲਾਸ ਦਾ ਵਿਦਿਆਰਥੀ ਆਪਣੇ ਤਾਏ ਨੂੰ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਇੱਥੇ ਲੈ ਕੇ ਆਇਆ। ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਜਿਹਦੇ ਘਰ 'ਚ ਹੀ ਉਹਦਾ ਤਾਇਆ ਸੰਗਲ ਨਾਲ ਬੰਨਿਆ ਹੋਵੇ ਤੇ ਬਾਪੂ ਤੜਕਿਓਂ ਨਿਕਲ ਜਾਂਦਾ ਹੋਵੇ, ਐਡੇ ਐਡੇ ਕੈਪਸੂਲ ਖਾਈ ਜਾਂਦਾ, ਗੋਲੀਆਂ ਖਾਈ ਜਾਂਦਾ, ਉਹ ਅੱਜ ਟੈਨਸ਼ਨਾਂ ਦੇ ਸ਼ਿਕਾਰ ਹੋ ਰਹੇ ਨੇ। ਆਪਦੀ ਜ਼ਿੰਮੇਵਾਰੀ, ਆਪਣੇ ਆਸ-ਪਾਸ ਦੀ ਜ਼ਿੰਮੇਵਾਰੀ ਅਸੀਂ ਨੂੰ ਆਪ ਹੀ ਚੱਕਣੀ ਪੈਣੀ।
ਤੇ ਖਿਆਲਾ ਕਲਾਂ ਤੋਂ ਬੋਲਦੇ ਆ ਬਾਈ ਜੀ। ਤੇ ਇੱਕ ਭਰਾ ਮੇਰਾ ਵੀਰ, ਇਹਨਾਂ ਦੇ ਸੰਗਲ ਲੱਗੇ ਹੋਏ ਨੇ ਜੀ, ਮੈਂਟਲੀ ਅਪਸੈਟ ਆ। ਤੇ ਆ ਇੱਕ ਲੜਕੀ ਆ ਤੇ ਇਹੀ ਇਹਦੀ ਸਾਂਭ ਸੰਭਾਈ ਕਰਦੀ ਆ ਤੇ ਘਰੇ ਕੋਈ ਹੁੰਦਾ ਨਹੀਂ, ਪੜਨ ਵੀ ਜਾਣਾ ਬੱਚੇ ਨੇ, ਰੋਟੀ ਟੁੱਕ ਦੇਣ ਵਾਲਾ ਨਹੀਂਗਾ। ਤੇ ਇਹ ਜਦੋਂ ਨੇੜੇ ਲੱਗਦੀ ਤੇ ਇਹਨੂੰ ਕੁੱਟਦਾ ਮਾਰਦਾ ਬਾਈ। ਤੇ ਆਹ ਘਰ ਦੇ ਹਾਲਾਤ ਨੇ ਵੀਰੇ ਜੀ ਇਹਨਾਂ ਦੇ, ਖਿਆਲਾ ਮਲਕਪੁਰ ਦੇ ਵਿੱਚ ਆ ਇਹ। ਤੇ ਆਹ ਮਕਾਨ ਅੰਦਰ ਦੇਖ ਲਓ ਤੁਸੀਂ ਸਾਰੇ। ਤੇ ਆ ਵਿਚਾਰਾ ਬਾਹਰ ਬੈਠਾ ਬੋਰਡ ਦੇ ਥੱਲੇ ਜਿੱਥੇ ਸੰਗਲ ਲੱਗਿਆ ਹੋਇਆ ਮੇਰਾ ਵੀਰ।
ਤੇ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਖਿਆਲੇ ਪਿੰਡ ਤੋਂ, ਮਾਨਸੇ ਜ਼ਿਲ੍ਹੇ ਤੋਂ ਲੈ ਕੇ ਆਏ ਨੇ ਨਿਰਮਲ ਸਿੰਘ ਕਾਲੇ ਨੂੰ ਵੀਰ ਨੂੰ। ਘਰ ਦੇ ਵਿੱਚ ਭਤੀਜਾ ਗੁਰਪ੍ਰੀਤ ਜਿਹੜਾ 9ਵੀਂ ਜਮਾਤ ਚ ਪੜ੍ਹਦਾ, ਇੱਕ ਭਤੀਜੀ ਆ ਉਹ 11ਵੀਂ ਚ ਪੜ੍ਹਦੀ ਆ, ਤੇ ਇੱਕ ਭਰਾ ਵਾ ਜਿਹੜਾ ਸਾਰਾ ਦਿਨ ਸ਼ਰਾਬ ਪੀ ਲੈਂਦਾ, ਤੜਕੇ ਹੀ ਨਸ਼ਾ ਕਰਦਾ, ਕੋਈ ਸੋਝੀ ਨਹੀਂ, ਕੋਈ ਕਿਸੇ ਦੀ ਮਦਦ ਨਹੀਂ, ਕੋਈ ਸੰਭਾਲ ਨਹੀਂ, ਕੋਈ ਫਿਕਰ ਨਹੀਂ। ਗੁਰਪ੍ਰੀਤ ਦੇ ਮੰਮੀ ਦੀ ਵੀ ਡੈਥ ਹੋ ਚੁੱਕੀ ਆ, ਦਾਦਾ ਦਾਦੀ ਦੀ ਵੀ ਡੈਥ ਹੋ ਚੁੱਕੀ ਆ, ਕੋਈ ਪਿੱਛੇ ਬਾਂਹ ਫੜਨ ਵਾਲਾ ਨਹੀਂ। ਇਹ ਨਿੱਕਾ ਜਿਹਾ ਜਵਾਕ ਆਪਣੇ ਤਾਏ ਦੀ ਬਾਂਹ ਫੜੀ ਖੜਾ ਇੱਥੇ। ਇੱਕ 9ਵੀਂ ਕਲਾਸ ਦਾ ਵਿਦਿਆਰਥੀ ਆਪਣੇ ਤਾਏ ਨੂੰ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਇੱਥੇ ਲੈ ਕੇ ਆਇਆ। ਧੰਨਵਾਦ ਆ ਭੈਣੇ ਤੁਹਾਡਾ, ਬਾਈ ਜੀ ਤੁਹਾਡਾ, ਜਿਹੜਾ ਤੁਸੀਂ ਇਸ ਬੱਚੇ ਦੇ ਨਾਲ ਖੜੇ ਹੋ, ਸ਼ੁਕਰੀਆ। ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਅਰਦਾਸ ਕਰਿਓ ਵੀ ਗੁਰਪ੍ਰੀਤ ਦਾ ਤਾਇਆ ਨਿਰਮਲ ਸਿੰਘ ਕਾਲਾ ਇੰਨੇ ਕੁ ਜੋਗਾ ਹੋ ਜਾਵੇ, ਦਿਹਾੜੀ ਦੱਪਾ ਕਰਨ ਜੋਗਾ, ਆਪਣੇ ਪਰਿਵਾਰ ਦੀ ਰੋਟੀ ਚਲਾਉਣ ਜੋਗਾ ਹੋ ਜਾਵੇ। ਦੇਖੋ, ਨਿਰਮਲ ਸਿੰਘ ਕਾਲਾ ਇੱਕ ਮਜ਼ਦੂਰ ਬੰਦਾ ਜਿਹਨੇ ਸਾਰੀ ਉਮਰ ਮਜ਼ਦੂਰੀ ਕੀਤੀ, ਹੁਣ ਬੁਢਾਪੇ ਦੇ ਵਿੱਚ ਸੰਗਲ ਨਾਲ ਬੰਨ੍ਹ ਕੇ ਰੱਖਣਾ ਪੈ ਰਿਹਾ। ਇਹ ਹਾਲਾਤ ਕਿਉਂ ਬਣੇ ਆ? ਕਿਉਂਕਿ ਇੱਕ ਗਰੀਬ ਬੰਦਾ ਜਿਹਦੇ ਕੋਲੇ ਕੋਈ ਰਸਤਾ ਨਹੀਂ ਦੀਂਹਦਾ, ਨਜ਼ਰ ਨਹੀਂ ਆਉਂਦਾ, ਜਿਹਨੂੰ ਕੋਈ ਮੂਹਰਿਓਂ ਸਹਾਰਾ ਨਹੀਂ ਨਜ਼ਰ ਆਉਂਦਾ, ਉਹ ਅਖੀਰ ਹੌਲੀ ਹੌਲੀ ਇਸ ਤਰ੍ਹਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਰਿਹਾ। ਉਹਨਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ, ਜਿਨ੍ਹਾਂ ਨੇ ਪੰਜਾਬ ਦੀ ਇਹ ਜ਼ਰਖੇਜ਼ ਧਰਤੀ ਟਿੱਬਿਆਂ ਨੂੰ ਪੱਟ-ਪੱਟ ਕੇ ਉਹਨਾਂ ਨੂੰ ਵਾਹੀ ਯੋਗ ਕੀਤਾ, ਅੱਜ ਉਹ ਮਜ਼ਦੂਰਾਂ ਦੇ ਹੱਥ ਸੰਗਲ ਲੱਗ ਰਹੇ ਨੇ। ਕਿਉਂ? ਸਾਡਾ ਸਿਸਟਮ, ਸਾਡੀਆਂ ਸਰਕਾਰਾਂ, ਸਾਡਾ ਉਹ ਲੀਡਰ ਭਾਈਚਾਰਾ ਜਿਹੜਾ ਚਿੱਟ ਕੱਪੜੀਆ ਆਪਣੀਆਂ ਲੀਡਰੀਆਂ ਚਮਕਾਉਂਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਵੋਟਾਂ ਚੱਲਦੀਆਂ ਹੁਣ, ਹਰ ਬੰਦਾ ਆਪਣੀ ਆਪਣੀ ਦੌੜ 'ਚ ਲੱਗਿਆ। ਹਰੇਕ ਲੀਡਰ, ਹਰੇਕ ਪਾਰਟੀ ਵੱਡੇ ਤੋਂ ਵੱਡੇ ਦਾਅਵੇ, ਵੱਡੇ ਤੋਂ ਵੱਡੇ ਵਾਅਦੇ ਕਰਨ ਤੇ ਲੱਗੀ ਹੋਈ ਹੈ, ਜਿਹੜੇ ਕਿ ਪਿਛਲੇ 76 ਸਾਲਾਂ 'ਚ ਪੂਰੇ ਨਹੀਂ ਹੋ ਸਕੇ। ਅਸੀਂ ਹਰ ਸਾਲ ਫੇਰ ਬੇਵਕੂਫ ਬਣ ਜਾਂਦੇ ਹਾਂ, ਹਰ ਵਾਰ ਅਸੀਂ ਫੇਰ ਬੇਵਕੂਫ ਬਣ ਜਾਂਦੇ ਹਾਂ। ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਇਸ ਤਰ੍ਹਾਂ ਦੇ ਦਰਵੇਸ਼ ਲੋਕ ਜਿਹੜੇ ਤੁਹਾਡੇ ਨਗਰ ਖੇੜੇ 'ਚ ਹੀ ਰਹਿੰਦੇ ਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਉਹ ਅੱਜ ਟੈਨਸ਼ਨਾਂ ਦੇ ਸ਼ਿਕਾਰ ਹੋ ਰਹੇ ਨੇ। ਉਹਨਾਂ ਦੀ ਬਾਂਹ ਫੜੋ, ਆਪ ਹੀ ਇੱਕ ਦੂਜੇ ਦੀ ਬਾਂਹ ਫੜੋ, ਇੱਕ ਦੂਜੇ ਦਾ ਸਾਥ ਦਿਓ। ਸਿਸਟਮ ਤੇ ਭਰੋਸਾ ਨਾ ਰੱਖੋ, ਸਰਕਾਰਾਂ ਤੇ ਭਰੋਸਾ ਨਾ ਕਰੋ। ਆਪਦੀ ਜ਼ਿੰਮੇਵਾਰੀ, ਆਪਣੇ ਆਸ-ਪਾਸ ਦੀ ਜ਼ਿੰਮੇਵਾਰੀ ਅਸੀਂ ਨੂੰ ਆਪ ਹੀ ਚੱਕਣੀ ਪੈਣੀ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਵੀਰੇ ਉਹਨਾਂ ਦਾ, ਭੈਣ ਜੀ ਦਾ, ਜਿਨ੍ਹਾਂ ਨੇ ਇਸ ਗਰੀਬ ਦੀ ਬਾਂਹ ਫੜੀ ਹੈ। ਇਸ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਤੇ ਕਿੱਦਾਂ ਦਾ ਪ੍ਰਭਾਵ ਪਊ, ਜਿਹਦੇ ਘਰ 'ਚ ਹੀ ਉਹਦਾ ਤਾਇਆ ਸੰਗਲ ਨਾਲ ਬੰਨਿਆ ਹੋਵੇ ਤੇ ਬਾਪੂ ਤੜਕਿਓਂ ਨਿਕਲ ਜਾਂਦਾ ਹੋਵੇ, ਐਡੇ ਐਡੇ ਕੈਪਸੂਲ ਖਾਈ ਜਾਂਦਾ, ਗੋਲੀਆਂ ਖਾਈ ਜਾਂਦਾ, ਸ਼ਰਾਬ ਪੀ ਜਾਂਦਾ, ਤੇ ਨਾ ਪਰਿਵਾਰ ਦੀ ਨਾ ਬੱਚਿਆਂ ਦੀ ਕੋਈ ਫਿਕਰ ਨਹੀਂ। ਤੇ ਉਹ ਬੱਚਾ ਕਿਸ ਤਰ੍ਹਾਂ ਦੀ ਮਾਨਸਿਕਤਾ ਲੈ ਕੇ ਵੱਡਾ ਹੋ ਰਿਹਾ। ਤੇ ਇਹਨਾਂ ਸਾਡੇ ਸਮਾਜ ਦੀਆਂ ਕਮੀਆਂ, ਤਰੁੱਟੀਆਂ, ਤਕਲੀਫਾਂ ਵਾਸਤੇ ਕੋਈ ਪਾਰਟੀ, ਕੋਈ ਏਜੰਡਾ ਨਹੀਂ, ਕੋਈ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਆਪਣੀ ਜ਼ਿੰਮੇਵਾਰੀ ਚੱਕਣ ਲਈ ਤਿਆਰ ਨਹੀਂ। ਬਸ ਅਰਦਾਸ ਕਰਿਓ, ਇਸੇ ਤਰ੍ਹਾਂ ਜਿਵੇਂ ਇਹ ਵੀਰ ਭੈਣ ਬਾਈ ਦੇ ਨਾਲ ਖੜੇ ਆ, ਇਸੇ ਤਰ੍ਹਾਂ ਹੋਰ ਵੀ ਭੈਣ ਭਰਾ ਉੱਠਣ, ਆਪਣੇ ਆਪਣੇ ਇੱਕ ਦੂਸਰੇ ਬੰਦੇ ਦੀ ਬਾਂਹ ਫੜ ਕੇ ਇੱਕ ਦੂਜੇ ਦਾ ਸਾਥ ਦੇਈਏ। ਇਹਨਾਂ ਗੁਰੂ ਕੇ ਲੰਗਰਾਂ ਦੇ ਵਿੱਚ ਜਿਹੜੇ ਦਵਾਈਆਂ ਦੇ ਲੰਗਰ ਚੱਲਦੇ ਆ, ਇਹਦੇ ਵਿੱਚ ਸੰਗਤ ਜਿਹੜੇ ਆਉਂਦੇ ਆ, ਉਹ ਤੰਦਰੁਸਤ ਹੋ ਕੇ ਆਪਣੇ ਆਪ ਨੂੰ ਆਪਣੇ ਜੋਗਾ ਕਰ ਸਕਣ, ਚਾਰ ਪੈਸੇ ਕਮਾ ਸਕਣ, ਆਪਣੇ ਪਰਿਵਾਰਾਂ ਨੂੰ ਪਾਲ ਸਕਣ। ਇਹ ਸਾਰੇ ਜਾਣੇ ਅਰਦਾਸ ਕਰੇ। ਬਹੁਤ ਧੰਨਵਾਦ ਆ ਭੈਣੇ। ਅਸੀਂ ਇਹਨੂੰ ਬਾਈ ਨੂੰ ਐਡਮਿਟ ਕਰਦੇ ਆ। ਗੁਰਪ੍ਰੀਤ ਪੁੱਤ, ਤੂੰ ਆਪਦੇ ਤਾਏ ਨੂੰ ਕਿਤੇ ਐਨ ਦੇਖਿਆ ਵੀ ਨਾਰਮਲ ਜਦੋਂ ਜਮਾ ਠੀਕ ਸੀ? ਹੈਂ, ਠੀਕ ਸੀ ਜਮਾ ਪਹਿਲਾਂ? ਤੈਨੂੰ ਪਿਆਰ ਕਰਦਾ ਸੀ ਤਾਇਆ? ਪਿਆਰ ਕਰਦਾ ਸੀ ਤੈਨੂੰ? ਖੇਤ ਖੂਤ ਲੈ ਕੇ ਜਾਂਦਾ ਸੀ, ਚੀਜ਼ੀ ਲੈਣ ਹੱਟੀ ਹੁੱਟੀ ਤੇ ਇਦਾਂ?
ਕਿੰਨੇ ਕੁ ਸਾਲ ਤੋਂ ਭੈਣੇ ਇਦਾਂ ਹੋਇਆ? ਤੁਸੀਂ ਤਾਂ ਨੇੜੇ ਰਹਿੰਦੇ ਹੋ।
ਇਹਨੂੰ ਹੋ ਗਏ ਜੀ 5-6 ਸਾਲ ਤਾਂ ਹੋ ਗਏ ਜੀ। ਪਹਿਲਾਂ ਜਦੋਂ ਇਹਦੀ ਮਾਤਾ ਗੁਜ਼ਰ ਗਏ, ਉਦੋਂ ਬਾਅਦ ਹੋ ਗਿਆ ਜੀ ਇਹ। ਫਿਰ ਕਿਸੇ ਨੇ ਜਦੋਂ ਸਾਹਮਣੇ ਨਹੀਂ, ਪਰਿਵਾਰ ਹੈ ਨਹੀਂ ਸੀਗਾ। ਬਸ ਫਿਰ ਖਾਣ ਪੀਣ ਨੂੰ ਨਹੀਂ ਕੁਛ, ਬਸ ਇੱਦਾਂ ਹੀ ਜੀ।
ਸੈਨੀਟਾਈਜ਼ਰ ਚੈੱਕ।
ਫਿਰ ਵਿਚਾਰਾ ਮੈਂਟਲ ਹੋਇਆ, ਜਦੋਂ ਪਿੰਡ ਕਨੀ ਉੱਡਦਾ ਜੀ, ਫਿਰ ਉਹਦਾ ਬਰਾਦਰਾਂ ਦੂਜਾ ਨਸ਼ੇੜੀ ਕੁੱਟ ਕੱਟ ਕੇ ਲਿਆਉਂਦਾ ਇਹਨੂੰ ਜੀ, ਵੱਧ ਹੀ ਰਹਿ ਗਿਆ ਕੰਮ ਇਹਦਾ ਵਿਚਾਰੇ ਦਾ।
ਦੂਜਾ ਭਰਾ ਇਹਦਾ, ਇਹਦਾ ਗੁਰਪ੍ਰੀਤ ਦਾ ਡੈਡੀ?
ਇਹਦਾ, ਹਾਂ ਜੀ ਹਾਂ।
ਉਹ ਕੀ ਕਰਦਾ ਨਸ਼ਾ?
ਗੋਲੀਆਂ ਆਹ ਪ੍ਰੈਕਸਾਂ, ਇੱਕ ਕੈਪਸੂਲ ਜਾਂ ਖੱਟੇ ਜੇ, ਉਹ ਨਹੀਂ ਛੱਡਦਾ ਜੀ, ਉਹ ਤਾਂ ਸੁੰਨਾ ਹੀ ਰਹਿੰਦਾ ਹਰ ਵਕਤ।
ਪਹਿਲਾਂ ਤੁਹਾਡਾ ਧੰਨਵਾਦ ਆ ਭੈਣੇ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ, ਬਹੁਤ ਚੰਗਾ ਕੀਤਾ। ਤੇ ਜਿਹੜਾ ਚਲੋ ਨਿਰਮਲ ਸਿੰਘ ਨੂੰ ਵਿਚਾਰੇ ਨੂੰ ਉੱਥੋਂ ਬੰਨੇ ਹੋਏ ਨੂੰ ਛੁਡਾ ਕੇ ਲੈ ਕੇ ਆਏ ਹੋ।
ਹਾਂ ਜੀ।
ਨਿਰਮਲ ਸਿੰਘ 5-6 ਸਾਲਾਂ ਤੋਂ ਸੰਗਲ ਨਾਲ ਬੱਝਾ ਹੋਇਆ। ਭਰਾ ਵਾ ਛੋਟਾ, ਉਹ ਵੀ ਨਸ਼ਾ ਕਰਦਾ, ਸ਼ਰਾਬ ਪੀ ਲੈਂਦਾ, ਗੋਲੀਆਂ ਖਾ ਲੈਂਦਾ, ਉਹਨੂੰ ਵੀ ਕੋਈ ਸੁਰਤ ਨਹੀਂ। ਇਹ ਅੱਜ ਤੋਂ 5-6 ਸਾਲ ਪਹਿਲਾਂ ਠੀਕ ਸੀ, ਕਮਾਉਂਦਾ ਸੀ, ਪਰਿਵਾਰ ਨੂੰ ਪਾਲਦਾ ਸੀ। ਵਿਆਹ ਨਹੀਂ ਕਰਾਇਆ ਹੋਇਆ ਤਾਂ?
ਨਾ ਜੀ, ਨਾ ਨਾ।
ਕੋਈ ਬੱਚਾ ਨਹੀਂ, ਆਪਦੇ ਭਤੀਜਿਆਂ ਨੂੰ ਭਤੀਜੀਆਂ ਨੂੰ ਸਾਂਭਦਾ ਪਾਲਦਾ। ਪਰ ਹੁਣ ਇਹ ਵੀ ਅਪਸੈਟ ਹੋ ਗਿਆ, ਭਰਾ ਇਹਨੂੰ ਬੰਨ ਛੱਡਦਾ ਬਸ। ਪਰ ਹੁਣ ਭਤੀਜਾ ਗੱਭਰੂ ਹੋ ਚੱਲਿਆ ਗੁਰਪ੍ਰੀਤ। 9ਵੀਂ ਕਲਾਸ 'ਚ ਪੜ੍ਹਦਾ ਪੁੱਤ? 9ਵੀਂ 'ਚ ਪੜ੍ਹਦਾ ਗੁਰਪ੍ਰੀਤ। ਅੱਜ ਗੁਰਪ੍ਰੀਤ ਹਿੰਮਤ ਕਰਕੇ ਨਾਲ ਆਇਆ, ਕਿਉਂਕਿ ਬਾਈ ਹੁਣਾਂ ਨੇ ਉਪਰਾਲਾ ਕੀਤਾ, ਭੈਣ ਹੁਣੀ ਸਾਡੇ ਨਾਲ ਜੁੜੇ ਹੋਏ ਨੇ। ਭੈਣ ਹੁਣੀ ਸਟੱਡੀ ਦੇ ਵਿੱਚ ਸਾਡੇ ਬੱਚਿਆਂ ਨੂੰ ਇੱਥੇ ਸਪੋਰਟ ਕਰਦੇ ਨੇ। ਇਹਨਾਂ ਦਾ ਬੇਟਾ ਹਿਮਾਚਲ 'ਚ MBBS ਕਰ ਰਿਹਾ, ਉਹਨੇ ਬੱਚੇ ਨੇ ਸਕਾਲਰਸ਼ਿਪ ਤੇ ਪੜ੍ਹਾਈ ਕੀਤੀ ਹੈ, ਬਹੁਤ ਇੰਟੈਲੀਜੈਂਟ ਬੱਚੇ ਆ। ਫਿਰ ਇਹ ਭੈਣ ਹੁਣੀ ਸਾਡੇ ਬੱਚਿਆਂ ਨੂੰ ਵੀ ਇੱਥੇ ਕੈਰੀਅਰ ਵਾਸਤੇ ਗਾਈਡ ਕਰਦੇ ਰਹਿੰਦੇ ਆ, ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਨੇ। ਤੇ ਭੈਣ ਹੁਣਾਂ ਦਾ ਇਹ ਨਗਰ ਆ, ਤੇ ਨਗਰ 'ਚ ਜਦੋਂ ਪਤਾ ਲੱਗਿਆ ਵੀ ਸਾਡੇ ਪਿੰਡ ਨਗਰ 'ਚ ਸੰਗਲ ਨਾਲ ਬੰਨਿਆ ਹੋਇਆ ਨਿਰਮਲ, ਤਾਂ ਇੱਥੇ ਲੈ ਕੇ ਆਉਣ ਦਾ ਉਪਰਾਲਾ ਕੀਤਾ ਨਾਲ ਕਿਸਾਨ ਯੂਨੀਅਨ ਵਾਲੇ ਬਾਈ। ਅਰਦਾਸ ਕਰਿਓ ਨਿਰਮਲ ਸਿੰਘ ਠੀਕ ਹੋ ਕੇ ਦੁਬਾਰਾ ਦਿਹਾੜੀ ਦੱਪਾ ਕਰਨ ਜੋਗਾ ਹੋ ਜਾਵੇ, ਆਪਣੇ ਭਤੀਜੇ ਭਤੀਜੀ ਦੀ ਮਦਦ ਕਰਨ ਜੋਗਾ ਹੋ ਜਾਵੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਹੈ ਜਿਹੜੀ ਉਹ ਵੀ ਡਿਸਟਰਬ ਹੋ ਰਹੀ ਆ। ਤਾਇਆ ਅਪਸੈਟ ਆ, ਬਾਪ ਸਾਰਾ ਦਿਨ ਸ਼ਰਾਬ ਪੀਂਦਾ, ਗੋਲੀਆਂ ਖਾਂਦਾ, ਤੇ ਬੱਚਿਆਂ ਦੀ ਪੜ੍ਹਾਈ ਵੀ ਕਿਤੇ ਨਾ ਕਿਤੇ ਡਿਸਟਰਬ ਹੁੰਦੀ। ਅਰਦਾਸ ਕਰਿਓ ਸੱਚੇ ਪਾਤਸ਼ਾਹ ਮਿਹਰ ਕਰੇ, ਨਿਰਮਲ ਸਿੰਘ ਵੀ ਤਕੜਾ ਹੋ ਜਾਵੇ, gurpreet singh ਉਹਨਾਂ ਦੇ ਫਾਦਰ ਨੂੰ ਵੀ ਮਹਾਰਾਜ ਸਮੱਤ ਬਖਸ਼ਣ, ਉਹ ਵੀ ਵੀਰਾ ਠੀਕ ਹੋ ਜਾਵੇ। ਅੱਜ ਉਹ ਇੰਨਾ ਅਡਿਕਟ ਹੋਇਆ ਹੋਇਆ ਆਪਣੇ ਭਰਾ ਦੇ ਨਾਲ ਵੀ ਨਹੀਂ ਆਇਆ, ਕਿਉਂਕਿ ਉਹ ਤੋਂ ਆਪਦੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੋ ਗਈਆਂ। ਤੇ ਛੋਟਾ ਸਾਡਾ ਭਰਾ ਗੁਰਪ੍ਰੀਤ, ਧੰਨਵਾਦ ਕਰਦੇ ਆਂ ਇਹਦਾ ਵੀ ਜਿਹਨੇ ਬੱਚੇ ਨੇ ਹਿੰਮਤ ਕਰਕੇ ਉਪਰਾਲਾ ਕੀਤਾ ਵੀ ਮੈਂ ਤਾਏ ਦੇ ਕੋਲੇ ਰਹੂੰਗਾ, ਵੀ ਮੈਂ ਤਾਏ ਦਾ ਇਲਾਜ ਕਰਾਊਂਗਾ।
ਤੇ ਇਸ ਬੱਚੇ ਦੇ ਉਪਰਾਲੇ ਨੂੰ, ਇਹ ਵੀਰੇ ਹੁਣਾਂ ਦੇ, ਭੈਣ ਹੁਣਾਂ ਦੇ ਉਪਰਾਲੇ ਨੂੰ ਬੂਰ ਪਵੇ ਵੀ ਇਹ ਵੀਰ ਨਿਰਮਲ ਸਿੰਘ ਠੀਕ ਹੋ ਕੇ ਆਪਣੇ ਘਰ ਜਾਵੇ। ਆਪਾਂ ਹੁਣ ਵੀਰੇ ਦਾ ਸੰਗਲ ਖੋਲ੍ਹਦੇ। ਚਾਬੀ ਹੈਗੀ ਤੁਹਾਡੇ ਕੋਲ ਵੀਰੇ?
ਹਾਂਜੀ।
ਫਿਰ ਅਰਦਾਸ ਕਰਿਓ। ਆ ਫੜਿਓ ਵੀਰੇ। ਨਿਰਮਲ ਸਿੰਘ ਨੂੰ ਕਦੇ ਵੀ ਸੰਗਲ ਨਾ ਲੱਗੇ। ਆ ਛੋਟਾ ਜਿਹਾ ਗੁਰਪ੍ਰੀਤ ਆ। ਗੁਰਪ੍ਰੀਤ ਪੁੱਤ, ਇਹ ਸੰਗਲ ਖੋਲ ਕੇ ਲਿਆਇਆ ਸੀ ਅੱਜ ਤੂੰ? ਆਇਆ ਨਾਲ ਖੜਾ ਹੋ।
ਉਰਾਂ ਜਾ ਪੁੱਤ, ਇੱਧਰ ਜਾ।
ਅੱਜ ਆਪਾਂ ਪੁੱਤ ਸੰਗਲ ਖੋਲਣਾ ਤਾਏ ਦਾ। ਅੱਜ ਤੋਂ ਬਾਅਦ ਕਦੇ ਵੀ ਤਾਏ ਦੇ ਦੁਬਾਰਾ ਸੰਗਲ ਨਹੀਂ ਲੱਗੂਗਾ, ਠੀਕ ਹੈ ਪੁੱਤ? waheguru ਮਿਹਰ ਕਰਨ, ਤੇਰੇ ਤਾਇਆ ਜੀ ਨੂੰ ਬਾਬਾ ਜੀ ਤੰਦਰੁਸਤੀ ਬਖਸ਼ਣ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
waheguru ਜੀ ਮਿਹਰ ਕਰਿਓ ਸੱਚੇ ਪਾਤਸ਼ਾਹ। ਵੀਰੇ ਨੂੰ ਫੜਾ ਦੇ ਸੰਗਲ ਵੀ ਕਦੇ ਵੀ ਇਦਾਂ ਸੰਗਲ ਸਾਡੇ ਪੰਜਾਬ ਦੇ ਇਹਨਾਂ ਵੀਰਾਂ ਦੇ, ਇਹਨਾਂ ਬਜ਼ੁਰਗਾਂ ਦੇ ਗਿੱਟਾਂ ਗੁੱਟਿਆਂ ਨੂੰ ਨਾ ਲੱਗੇ। ਲਿਆ ਵੀ ਮੇਰੀ ਭੈਣ, ਲੈ ਵੀ ਨਿਰਮਲ ਸਿਆ ਆ ਜੀ ਅੱਖ ਲੈ ਵੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
waheguru ਜੀ ਕਾ ਖਾਲਸਾ, waheguru ਜੀ।